ਹਾਸਲ ਨਹੀਂ ਹੋਊਗੀ, ਓਨਾ ਚਿਰ ਤਾਕਤ ਨਹੀਂ। ਗੁਰਮਤਿ ਇੱਕ ਤਾਕਤ ਦਾ ਨਾਂ ਹੈ, ਸ਼ਕਤੀ ਦਾ ਨਾਂ ਹੈ, ਜਿਹੜੀ ਤੁਹਾਨੂੰ ਵਿਕਾਰਾਂ ਨਾਲ ਲੜਨ ਲਈ ਇੱਕ ਨਵਾਂ ਜੀਵਨ ਪ੍ਰਦਾਨ ਕਰਦੀ ਹੈ, ਗੁਰੂ ਦੀ ਮੱਤ। ਠੀਕ ਹੈ। ਸੋ ਗੁਰੂ ਜੀ ਸਮਝਾਉਣ ਲੱਗੇ, ਕਹਿਣ ਲੱਗੇ ਕਾਮ ਕ੍ਰੋਧ ਵਸ ਕਰੇ। ਕਹਿੰਦੇ ਵੀ ਗੁਰੂ ਦੇ ਸ਼ਬਦ ਦੀ ਤਾਕਤ, ਗੁਰਮਤਿ ਦੀ ਤਾਕਤ ਮੈਨੂੰ ਮਿਲੀ ਤੇ ਕਾਮ ਤੇ ਕ੍ਰੋਧ ਨੂੰ ਮੈਂ ਵਸ 'ਚ ਕਰ ਲਿਆ। ਜਦੋਂ ਵਸ 'ਚ ਕੀਤਾ ਤੇ ਕੀ ਹੋਇਆ? ਭੱਟ ਕਹਿ ਰਹੇ, ਇਹ ਭੱਟ ਦੀ ਬਾਣੀ ਹੈ। ਇਹ ਕੀ ਕਹਿ ਰਹੇ ਹਨ? ਕਹਿੰਦੇ ਪਵਨ ਉਡੰਤ ਨਾ ਧਾਵੈ, ਪਵਨ ਉਡੰਤ ਨਾ ਧਾਵੈ। ਭੱਟ ਜੀ ਕਹਿਣ ਲੱਗੇ ਕਿ ਜਦੋਂ ਮੈਂ ਗੁਰੂ ਦੀ ਸ਼ਬਦ ਦੀ ਤਾਕਤ ਵਰਤੀ, ਗੁਰਮਤਿ ਨੂੰ ਮੈਂ ਵਰਤਿਆ, ਤੇ ਮੈਂ ਕੀ ਕੀਤਾ? ਕਾਮ ਕ੍ਰੋਧ ਨੂੰ ਆਪਣੇ ਵੱਸ 'ਚ ਕਰ ਲਿਆ। ਇਹਨਾਂ ਨੂੰ ਵੱਸ 'ਚ ਕਰਕੇ ਨਾ ਮੈਂ ਜਦੋਂ ਵੱਸ 'ਚ ਕੀਤਾ ਤੇ ਪਵਨ ਉਡੰਤ ਨਾ ਧਾਵੈ। ਪਵਨ ਕੀ ਹੈ? ਅੰਦਰ ਵਿਚਾਰ। ਕਹਿੰਦੇ ਜਿਹੜੇ ਅੰਦਰ ਦੇ ਵਿਚਾਰ ਬੜੇ ਉੱਠਦੇ ਸੀ ਨਾ ਪਹਿਲਾਂ, ਕਹਿੰਦੇ ਹੈਰਾਨਗੀ ਵਾਲੀ ਗੱਲ ਹੈ, ਆ ਕਾਮ ਕ੍ਰੋਧ ਨੂੰ ਮੈਂ ਵੱਸ 'ਚ ਕੀਤਾ ਗੁਰੂ ਦੀ ਮੱਤ ਨਾਲ, ਗੁਰੂ ਦੀ ਮੱਤ ਦੀ ਤਾਕਤ ਦੇ ਨਾਲ। ਆਹ ਤਾਕਤ ਕਹਿੰਦਾ ਬਚਾ ਸਕਦੀ ਹੈ, ਬਾਕੀਆਂ ਜਿੰਨੀਆਂ ਮਰਜ਼ੀ ਤਾਕਤਾਂ ਹੋਣ ਕਾਮ ਕ੍ਰੋਧ ਤੋਂ ਨਹੀਂ ਬਚਾ ਸਕਦੀਆਂ। ਗੁਰੂ ਦੀ ਮੱਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਸਕਦੀ ਜੇ। ਕਹਿੰਦੇ ਗੁਰੂ ਦੀ ਮੱਤ ਮੇਰੇ ਨਾਲ ਸੀ। ਕਹਿੰਦੇ ਹੋਇਆ ਕੀ? ਕਹਿੰਦੇ ਪਵਨ ਉਡੰਤ ਨਾ ਧਾਵੈ, ਜਿਹੜੇ ਬੜੇ ਵਿਚਾਰ ਮੇਰੇ ਅੰਦਰ ਉੱਡਦੇ ਸੀ ਨਾ ਅੰਦਰ, ਕਹਿੰਦੇ ਸਾਰੇ ਬੰਦ ਹੋ ਗਏ, ਹਵਾ ਹੀ ਉੱਡਣੀ ਬੰਦ ਹੋ ਗਈ ਹੁਣ। ਕਹਿੰਦਾ ਭਾਵ ਅੰਦਰੋਂ ਮਾੜੇ ਵਿਚਾਰ ਉੱਠਣੇ ਹੀ ਬੰਦ ਹੋ ਗਏ, ਹੁਣ ਨਹੀਂ ਉੱਠਦੇ। ਪਹਿਲਾਂ ਬੜੇ ਵਿਚਾਰ ਉੱਠਦੇ ਸੀ। ਕਿਹੜੀ ਗੱਲੋਂ? ਕਿਉਂਕਿ ਇਹ ਵਿਕਾਰਾਂ ਦੇ ਅਧੀਨ ਸੀ ਮੈਂ, ਜੋ ਇਹ ਕਹਿੰਦੇ ਸੀ ਮੈਨੂੰ ਮੰਨਣਾ ਪੈਂਦਾ ਸੀ। ਕਹਿੰਦੇ ਪਰ ਗੁਰੂ ਦੀ ਮੱਤ ਐਸੀ ਤਾਕਤ ਆ, ਐਸੀ ਸ਼ਕਤੀ ਆ ਕਿ ਜਦੋਂ ਮੈਨੂੰ ਇਹ ਸ਼ਕਤੀ ਮਿਲੀ ਤੇ ਮੈਂ ਇਸ ਤਾਕਤ ਦੀ ਕੀਤੀ ਵਰਤੋਂ, ਮੈਂ ਸ਼ਕਤੀ ਦੀ ਕੀਤੀ ਵਰਤੋਂ। ਕਹਿੰਦੇ ਲੱਖਾਂ ਬਾਹਾਂ ਨਹੀਂ ਮੇਰਾ ਇਹ ਕੰਮ ਕਰ ਸਕੀਆਂ, ਪਰ ਗੁਰੂ ਦੀ ਮੱਤ ਕੰਮ ਕਰ ਗਈ। ਗੁਰੂ ਦੀ ਮੱਤ ਨੇ ਮੈਨੂੰ ਇੱਕ ਐਸਾ ਹੌਸਲਾ ਦਿੱਤਾ ਕਿ ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਆਪਣੇ ਵੱਸ 'ਚ ਕਰ ਲਿਆ।